ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਨਾਵਾ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਦ ਜਲ ਕਉ ਮੀਨ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਦ ਜਲ ਕਉ ਮੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਜੋ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਅੰਦਰ ਜੋ ਸਤਿਗੁਰੂ ਜੀਆਂ ਦੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਜੋ ਪੰਦਰਾਂ ਰਾਗਾਂ ਦੇ ਵਿੱਚ ਨਾਠ ਸ਼ਬਦ ਨੇ, ਉਹ ਆਪ ਜੀ ਸਰਵਣ ਕਰ ਚੁੱਕੇ ਹੋ। ਹੁਣ ਸ਼ਲੋਕਾਂ ਦੀ ਆਰੰਭਤਾ ਹੋਈ ਹੈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪੰਦਰਾਂ ਰਾਗਾਂ ਦੇ ਵਿੱਚ ਨਾਠ ਸ਼ਬਦ ਨੇ। ਸੋ ਆਪ ਜੀ ਨੇ ਸਰਵਣ ਕੀਤੇ ਨੇ ਗੌੜੀ ਰਾਗ ਦੇ ਵਿੱਚ ਨੌ ਸ਼ਬਦ, ਆਸਾ ਰਾਗ ਦਾ ਇੱਕ ਸ਼ਬਦ, ਦੇਵ ਗੰਧਾਰੀ ਰਾਗ ਦੇ ਤਿੰਨ ਸ਼ਬਦ, ਬਿਹਾਗੜਾ ਰਾਗ ਦਾ ਇੱਕ ਸ਼ਬਦ, ਸੋਰਠ ਰਾਗ ਦੇ ਬਾਰਾਂ ਸ਼ਬਦ, ਧਨਾਸਰੀ ਰਾਗ ਦੇ ਚਾਰ ਸ਼ਬਦ, ਜੈਤਸਰੀ ਰਾਗ ਦੇ ਤਿੰਨ ਸ਼ਬਦ, ਟੋਡੀ ਰਾਗ ਦਾ ਇੱਕ ਸ਼ਬਦ, ਤਿਲੰਗ ਰਾਗ ਦੇ ਤਿੰਨ ਸ਼ਬਦ, ਬਿਲਾਵਲ ਰਾਗ ਦੇ ਤਿੰਨ ਸ਼ਬਦ, ਰਾਮਕਲੀ ਰਾਗ ਦੇ ਤਿੰਨ ਸ਼ਬਦ, ਮਾਰੂ ਰਾਗ ਦੇ ਤਿੰਨ ਸ਼ਬਦ, ਬਸੰਤ ਰਾਗ ਦੇ ਪੰਜ ਸ਼ਬਦ, ਸਾਰੰਗ ਰਾਗ ਦੇ ਚਾਰ ਸ਼ਬਦ ਤੇ ਜੈ ਜੈਵੰਤੀ ਰਾਗ ਦੇ ਚਾਰ ਸ਼ਬਦ, ਜੋ ਆਪ ਜੀ ਨੇ ਲਗਾਤਾਰ ਕੱਲ੍ਹ ਤੱਕ ਆਪ ਜੀ ਇਹ ਸ਼ਬਦ ਜਿਹੜੇ ਹੈ ਉਹਨਾਂ ਦੀ ਸਮਾਪਤੀ ਹੋਈ, ਸਰਵਣ ਕਰ ਚੁੱਕੇ ਹੋ। ਅੱਜ ਸ਼ਲੋਕਾਂ ਦੀ ਆਰੰਭਤਾ ਹੋਈ ਹੈ, ਜਿਨ੍ਹਾਂ ਨੂੰ ਭੋਗ ਦੇ ਸ਼ਲੋਕ ਵੀ ਕਿਹਾ ਜਾਂਦਾ, ਜੋ ਚੌਦਾਂ ਸੌ ਦਸ ਅੰਗ ਤੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸ਼ਲੋਕਾਂ ਦੀ ਆਰੰਭਤਾ ਹੁੰਦੀ ਹੈ, ਜਿਸ ਨੂੰ ਵਾਰਾਂ ਤੇ ਵਧੀਕ ਸ਼ਲੋਕ ਕਿਹਾ ਜਾਂਦਾ ਹੈ। ਸਿਰਲੇਖ ਹੇਠ ਵਾਰਾਂ ਤੇ ਵਧੀਕ, ਭਾਵ ਕਿ ਵਾਰਾਂ ਤੋਂ ਵਧੇ ਹੋਏ ਇਹ ਸ਼ਲੋਕ। ਇਸੇ ਤਰ੍ਹਾਂ ਫਿਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ਲੋਕ, ਚੌਥੇ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ਲੋਕ, ਪੰਜਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਬਾਈ ਸ਼ਲੋਕ, ਇਸੇ ਤਰ੍ਹਾਂ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ਲੋਕਾਂ ਦੀ ਜਿਹੜੀ ਹੈ, ਜਿਨ੍ਹਾਂ ਨੂੰ ਭੋਗ ਦੇ ਸ਼ਲੋਕ ਵੀ ਕਿਹਾ ਜਾਂਦਾ, ਉਹਨਾਂ ਦੀ ਆਰੰਭਤਾ ਹੋਣ ਜਾ ਰਹੀ ਹੈ। ਆਪ ਜੀਆਂ ਨੇ ਇੱਕ ਸ਼ਲੋਕ ਸਰਵਣ ਕੀਤਾ ਹੈ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਪਾਵਨ ਪਵਿੱਤਰ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ, ਜੋ ਵੈਰਾਗਮਈ ਸ਼ਲੋਕ ਨੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਲੋ ਕਲੋ ਬਡੋ ਮਹਿ ਸਾਕਾ।
ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀਨਾ ਉਚਰੀ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਸੇ ਦੇ ਧਰਮ ਦੇ ਖਾਤਰ, ਕਿਸੇ ਦਾ ਧਰਮ ਬਚਾਉਣ ਵਾਸਤੇ ਆਪਣਾ ਸੀਸ ਦੇਣਾ ਕੀਤਾ। ਸ੍ਰੀ ਅਨੰਦਪੁਰ ਸਾਹਿਬ ਜੀਆਂ ਦੀ ਧਰਤੀ ਤੋਂ, ਪਾਵਨ ਪਵਿੱਤਰ ਧਰਤੀ ਤੋਂ ਚੱਲ ਕਰਕੇ ਇਸੇ ਤਰ੍ਹਾਂ ਦਿੱਲੀ ਨੂੰ ਗਏ। ਔਰੰਗਜ਼ੇਬ ਦੀ ਕੈਦ ਦੇ ਵਿੱਚ ਸਤਿਗੁਰੂ ਜੀਆਂ ਨੂੰ ਕਰ ਲਿਆ ਗਿਆ। ਭਾਵੇਂ ਕਿ ਦੁਨੀਆ ਦੀ ਕੋਈ ਸ਼ਕਤੀ ਨਹੀਂ ਹੈ ਜੋ ਗੁਰੂ ਨੂੰ ਕੈਦ ਕਰ ਸਕੇ, ਪਰ ਸਤਿਗੁਰੂ ਜੀ ਨੇ ਇਹ ਕਿਸੇ ਦੇ ਧਰਮ ਖਾਤਰ, ਕਿਸੇ ਦੇ ਧਰਮ ਬਚਾਉਣ ਵਾਸਤੇ, ਕਿਉਂਕਿ ਪਰ ਉਪਕਾਰੀ ਸੁਭਾਅ ਗੁਰੂ ਪਾਤਸ਼ਾਹ ਮਹਾਰਾਜ ਜੀ, ਭਾਵੇਂ ਕਿ ਤਿਲਕ ਤੇ ਜੰਝੂ ਦੇ ਨਾਲ ਸਿੱਖ ਦਾ ਕੋਈ ਸੰਬੰਧ ਨਹੀਂ, ਪਰ ਸਤਿਗੁਰੂ ਜੀਆਂ ਨੇ ਜ਼ੁਲਮ ਦੇ ਨਾਲ ਟੱਕਰ ਲਈ ਹੈ ਕਿ ਜ਼ੁਲਮ ਦੇ ਨਾਲ, ਜ਼ੋਰ ਦੇ ਨਾਲ ਕੋਈ ਕਿਸੇ ਦਾ ਧਰਮ ਖਤਮ ਕਰਦਾ, ਉਹ ਅਸੀਂ ਹੋਣ ਨਹੀਂ ਦੇਵਾਂਗੇ। ਸਾਰੇ ਧਰਮਾਂ ਦਾ ਸਤਿਕਾਰ ਕਰਨਾ ਕੀਤਾ, ਕਿਸੇ ਦੇ ਧਰਮ ਖਾਤਰ ਸ਼ਹਾਦਤ ਦੇਣੀ ਕੀਤੀ, ਸ਼ਹੀਦੀ ਦੇਣੀ ਕੀਤੀ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ। ਸੋ ਇਹ ਪਾਵਨ ਪਵਿੱਤਰ ਸ਼ਲੋਕ ਜਿਹੜੇ ਆ, ਇਹ ਸਤਿਗੁਰੂ ਜੀਆਂ ਨੇ ਦਿੱਲੀ ਵਿਖੇ ਹੀ ਔਰੰਗਜ਼ੇਬ ਦੀ ਕੈਦ ਦੇ ਵਿੱਚ ਰਹਿ ਕਰਕੇ ਇਹ ਸ਼ਲੋਕ ਜਿਹੜੇ ਉਚਾਰਨ ਕਰਨੇ ਕੀਤੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਪਾਵਨ ਪਵਿੱਤਰ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਉਹ ਅਕਾਲ ਪੁਰਖ ਵਾਹਿਗੁਰੂ ਜੀ, ਜਿਸ ਦੇ ਜਿਹਾ ਦੂਜਾ ਕੋਈ ਨਹੀਂ ਹੈ। ਕੇਵਲ ਤਾਂ ਕੇਵਲ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੈ। ਉਹਦੇ ਨਾਮ ਅਨੇਕਾਂ ਨੇ, ਉਹਨੂੰ ਧਿਆਉਣ ਵਾਲੇ, ਜਪਣ ਵਾਲੇ ਅਨੇਕਾਂ ਨੇ। ਪਰਮੇਸ਼ਰ ਇੱਕ ਹੀ ਹੈ, ਉਹਦੇ ਜਿਹਾ ਕੋਈ ਦੂਸਰਾ ਨਹੀਂ ਹੈ। ਓੰਕਾਰ ਸੁੱਤੇ ਸਿੱਧ ਪ੍ਰਕਾਸ਼ ਹੈ, ਆਪਣੇ ਆਪ ਤੋਂ ਪੈਦਾ ਹੋਇਆ, ਕਿਸੇ ਦਾ ਜਨਮਿਆ ਨਹੀਂ, ਕਿਸੇ ਦਾ ਥਾਪਿਆ ਨਹੀਂ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਜੋ ਆਪਣੇ ਆਪ ਤੋਂ ਪੈਦਾ ਹੋਇਆ, ਸੈਭੰਗ ਹੈ, ਸੁੱਤੇ ਸਿੱਧ ਪ੍ਰਕਾਸ਼ ਹੈ। ਐਸੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਸਤਿਗੁਰ ਪ੍ਰਸਾਦ। ਸਤਿਗੁਰੂ ਜੀ ਪੂਰੇ ਗੁਰੂ ਦੀ ਕਿਰਪਾ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਸ਼ਲੋਕ ਮਹੱਲਾ ਨਾਵਾ।
ਇਹ ਪਾਵਨ ਪਵਿੱਤਰ ਸ਼ਲੋਕ ਨਾਵੇਂ ਮਹੱਲੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਉਚਾਰਨ ਕੀਤੇ ਹੋਏ ਇਹ ਪਾਵਨ ਪਵਿੱਤਰ ਸ਼ਲੋਕ ਹਨ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਨਹੀਂ ਗਾਉਣੇ ਕੀਤੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਇਨ ਨਹੀਂ ਕਰਨੇ ਕੀਤੇ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਰਮਾਤਮਾ ਦੇ ਗੁਣ ਨਹੀਂ ਕਦੇ ਗਾਏ। ਜੇ ਤੂੰ ਪਰਮੇਸ਼ਰ ਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਨਹੀਂ ਗਾਉਣੇ ਕੀਤੇ, ਹੈ ਪ੍ਰਾਣੀ, ਜਨਮ ਅਕਾਰਥ ਕੀਨ, ਤੇ ਤੇਰਾ ਜਨਮ ਜਿਹੜਾ ਨਾ ਅਕਾਰਥ ਵਿਅਰਥ ਚਲਿਆ ਗਿਆ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਇਨ ਨਹੀਂ ਕਦੇ ਕਰਨੇ ਕੀਤੇ, ਤੇ ਤੇਰਾ ਜਨਮ ਜਿਹੜਾ ਨਾ ਅਕਾ ਜਨਮ ਅਕਾਰਥ, ਅਕਾਰਥ ਕਹਿੰਦੇ ਨੇ ਵਿਅਰਥ ਨੂੰ, ਵਿਅਰਥ ਚਲਿਆ ਗਿਆ ਹੈ। ਤੇਰਾ ਜਨਮ ਜਿਹੜਾ ਉਸ ਨੂੰ ਤੂੰ ਵਿਅਰਥ ਹੀ ਗਵਾ ਲਿਆ ਹੈ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨਾ। ਇਹ ਮਨਾ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਜਨ ਕਰ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਕਹੋ ਨਾਨਕ ਹਰ ਭਜ ਮਨਾ। ਇਹ ਮਨਾ ਹਰ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਨੂੰ ਹਰਿਆ ਪਰਨ ਭਰਿਆ ਕਰਨ ਵਾਲਾ, ਉਹਦਾ ਭਜਨ ਕਰ। ਜਿਹ ਬਿਧ ਜਲ ਕੋ ਮੀਨ, ਜਿਸ ਤਰ੍ਹਾਂ ਜਲ ਮਛਲੀ ਦਾ ਜਲ ਦੇ ਨਾਲ ਪ੍ਰੇਮ ਹੈ, ਜਿਸ ਤਰ੍ਹਾਂ ਮਛਲੀ ਜਲ ਤੋਂ ਬਿਨਾਂ ਜਿਉਂਦੀ ਨਹੀਂ ਰਹਿੰਦੀ, ਉਹਦਾ ਜੀਵਨ ਹੀ ਪਾਣੀ ਹੈ ਮਛਲੀ ਦਾ। ਪਾਣੀ ਚੋਂ ਕੱਢ ਦਿਓ, ਤੜਫ ਤੜਫ ਕਰਕੇ ਮਰ ਜਾਵੇਗੀ। ਇਸੇ ਤਰ੍ਹਾਂ ਇਹ ਗੁਰੂ ਕਿਆ ਸਿੱਖਾ, ਤੇਰਾ ਜੀਵਨ ਪਰਮੇਸ਼ਰ ਦਾ ਨਾਮ ਹੈ। ਪਰਮੇਸ਼ਰ ਦਾ ਨਾਮ, ਅਕਾਲ ਪੁਰਖ ਵਾਹਿਗੁਰੂ ਨਾਮ, ਜੋ ਸਾਰੀ ਕਾਇਨਾਤ ਤੁਸੀਂ ਦੇਖ ਰਹੇ ਹੋ ਨਾ, ਸਾਰੀ ਪਰਮੇਸ਼ਰ ਦੇ ਨਾਮ ਦੇ ਸਹਾਰੇ ਤੇ ਹੈ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕੁਝ ਵੀ ਨਹੀਂ ਹੈ, ਸ਼ਬਦ ਤੋਂ ਬਿਨਾਂ ਕੁਝ ਵੀ ਨਹੀਂ ਹੈ। ਤੇਰੀ ਹੋਂਦ ਹੀ ਪਰਮੇਸ਼ਰ ਦਾ ਨਾਮ ਹੈ। ਤੇ ਪਾਤਸ਼ਾਹ ਉਦਾਹਰਨ ਦਿੰਦੇ ਨੇ, ਕਹਿੰਦੇ ਜਿਹ ਜਿਸ ਤਰ੍ਹਾਂ ਮਛਲੀ ਪਾਣੀ ਤੋਂ ਬਿਨਾਂ ਜਿਉਂਦੀ ਨਹੀਂ ਰਹਿੰਦੀ, ਜਿਸ ਤਰ੍ਹਾਂ ਮਛਲੀ ਦਾ ਪਾਣੀ ਦੇ ਨਾਲ ਸੰਬੰਧ ਹੈ, ਇਸੇ ਤਰ੍ਹਾਂ ਤੂੰ ਵੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਮ ਜਪ, ਕਿਉਂਕਿ ਤੇਰੀ ਵੀ ਆਤਮਾ ਜਿਹੜੀ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਿਨਾਂ ਜਿਉਂਦੀ ਨਹੀਂ ਹੈ।
ਇਹ ਮਰ ਜਾਂਦੀ ਹੈ ਆਤਮਾ ਜਿਹੜੀ ਹੈ ਨਾ, ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਇਹਦਾ ਜੀਵਨ ਹੀ ਨਾਮ ਹੈ ਆਤਮਾ ਦਾ। ਤੇ ਪਾਤਸ਼ਾਹ ਫਰਮਾਨ ਕਰਦੇ ਨੇ, ਜਿਹ ਬਿਧ ਜਲ ਕਉ ਮੀਨ, ਜਿਸੇ ਤਰ੍ਹਾਂ ਜਿਵੇਂ ਪਾਣੀ ਨੂੰ ਮੱਛੀ ਆਪਣੀ ਜਿੰਦ ਦਾ ਆਸਰਾ ਬਣਾਈ ਰੱਖਦੀ ਹੈ ਨਾ, ਇਉਂ ਹੀ ਤੂੰ ਵੀ ਪਰਮੇਸ਼ਰ ਦੇ ਨਾਮ ਨੂੰ ਆਪਣੀ ਜਿੰਦ ਦਾ ਆਸਰਾ ਬਣਾਉਣਾ ਕਰ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਬੜੀ ਵਾਰਾਂ ਮੱਛਲੀ ਦੀ ਉਦਾਹਰਨ ਦਿੰਦੇ ਨੇ, ਜਿਉ ਮੱਛਲੀ ਬਿਨ ਪਾਣੀਆਂ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕ ਹੈ ਬੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸੁਮ ਬਾਸਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੈ। ਇਸੇ ਤਰ੍ਹਾਂ ਜਿਹ ਤਰ੍ਹਾਂ ਮੱਛਲੀ ਦਾ ਪਾਣੀ ਦੇ ਨਾਲ ਸੰਬੰਧ ਹੈ, ਪਾਣੀ ਤੋਂ ਬਿਨਾਂ ਉਹ ਜਿਉਂਦੀ ਨਹੀਂ ਹੈ, ਪਾਣੀ ਤੋਂ ਬਿਨਾਂ ਉਹ ਮਰ ਜਾਂਦੀ ਹੈ, ਪਾਣੀ ਤੋਂ ਬਿਨਾਂ ਉਹ ਨਹੀਂ ਆਪਣਾ ਸਮਾਂ ਕੱਢ ਸਕਦੀ। ਇਸੇ ਤਰ੍ਹਾਂ ਗੁਰੂ ਕਿਆ ਸਿੱਖਾ, ਤੇਰਾ ਨਾਮ ਦੇ ਨਾਲ ਇਸੇ ਤਰ੍ਹਾਂ ਹੀ ਸੰਬੰਧ ਹੈ। ਨਾਮ ਤੋਂ ਬਿਨਾਂ ਆਤਮਾ ਤੇਰੀ ਹੈ ਉਹ ਜਿਉਂਦੀ ਨਹੀਂ ਹੈ। ਭਗਤ ਰਵਿਦਾਸ ਜੀ ਮਹਾਰਾਜ ਜੀਆਂ ਦਾ ਫਰਮਾਨ ਹੈ ਗੁਰਬਾਣੀ ਦੇ ਅੰਦਰ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਦ ਕੀਓ ਬਹੁ ਪਾਨੀ। ਕਹਿੰਦੇ ਮੀਨ ਮੱਛਲੀ ਨੂੰ ਪਕੜ ਕਰਕੇ ਨਾ, ਮੱਛਲੀ ਨੂੰ ਪਕੜ ਕਰਕੇ ਫਾਂਕਿਓ, ਫਾੜੀ ਫਾੜੀ ਕਰ ਦਿੱਤੀ ਗਈ। ਹੁਣ ਮੱਛੀ ਨੂੰ ਖਾਣ ਵਾਲੇ ਜਿਹੜੇ ਨੇ, ਮੱਛੀ ਨੂੰ ਪਕੜਿਆ, ਉਹਦੀ ਫਾੜੀ ਫਾੜੀ ਟੋਟੇ ਟੋਟੇ ਕਰ ਦਿੱਤੀ ਗਈ, ਛੋਟਾ ਛੋਟਾ ਕਰ ਦਿੱਤਾ ਗਿਆ। ਫਾਂਕਿਓ ਫਾੜੀ ਫਾੜੀ ਕਰ ਦਿੱਤੀ ਗਈ। ਰਾਂਦ ਕੀਓ, ਫਿਰ ਉਹਨੂੰ ਰਿੰਨ ਲਿਆ ਗਿਆ। ਬਹੁ ਬਾਨੀ ਕਈ ਤਰੀਕਿਆਂ ਦੇ ਨਾਲ। ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਦ ਕੀਓ ਬਹੁ ਬਾਨੀ। ਇਸੇ ਤਰ੍ਹਾਂ ਮੱਛਲੀ ਨੂੰ ਪਕੜ ਕਰਕੇ ਨਾ ਉਸ ਨੂੰ ਫੜ ਲਿਆ ਗਿਆ, ਉਹਦੇ ਛੋਟੇ ਛੋਟੇ ਟੋਟੇ ਕੀਤੇ ਗਏ, ਫਾੜੀ ਫਾੜੀ ਕਰ ਦਿੱਤੀ ਗਈ, ਕਈਆਂ ਤਰੀਕਿਆਂ ਦੇ ਨਾਲ ਉਹਨੂੰ ਰਿੰਨ ਲਿਆ ਗਿਆ। ਰਿੰਨ ਕਰਕੇ ਵੀ ਜਦੋਂ ਉਸ ਨੂੰ ਫਿਰ ਖੰਡ ਖੰਡ ਕਰ ਭੋਜਨ ਕੀਨੋ, ਖੰਡ ਟੋਟੇ ਟੋਟੇ ਕਰਕੇ ਚਬਾ ਚਬਾ ਕੇ ਉਹਦਾ ਭੋਜਨ ਕਰ ਲਿਆ ਗਿਆ। ਛੋਟੇ ਛੋਟੇ ਟੋਟੇ ਟੁਕੜੇ ਹੋ ਕਰਕੇ ਅੰਦਰ ਚਲੀ ਗਈ। ਚਬਾ ਚਬਾ ਕੇ ਖੰਡ ਖੰਡ ਕਰਕੇ ਉਹਦੇ ਟੋਟੇ ਟੋਟੇ ਕਰਕੇ ਚਬਾ ਚਬਾ ਕੇ ਜਦੋਂ ਅੰਦਰ ਚਲੀ ਗਈ ਨਾ, ਪਾਣੀ ਦੇ ਨਾਲੋਂ ਤਾਂ ਵੀ ਸੰਬੰਧ ਨਹੀਂ ਟੁੱਟਾ। ਮੱਛੀ ਖਾਣ ਵਾਲਾ ਜਿਹੜਾ ਹੈ ਉਹ ਬਾਰ-ਬਾਰ ਪਾਣੀ ਪੀਵੇਗਾ। ਆਖੋ ਸਤਨਾਮ। ਮੱਛੀ ਦਾ ਸੰਬੰਧ ਨਹੀਂ ਟੁੱਟਾ ਪਾਣੀ ਦੇ ਨਾਲੋਂ, ਭਾਵੇਂ ਕਿ ਉਹਨੂੰ ਮਾਰ ਦਿੱਤਾ ਗਿਆ, ਉਹਦੀ ਫਾੜੀ ਫਾੜੀ ਕਰ ਦਿੱਤੀ ਗਈ, ਉਹਨੂੰ ਰਿੰਨ ਲਿਆ ਗਿਆ, ਕਈ ਤਰੀਕਿਆਂ ਦੇ ਨਾਲ, ਫਿਰ ਉਹਨੂੰ ਚਬਾ ਚਬਾ ਕੇ ਉਹਦਾ ਭੋਜਨ ਕਰ ਦਿੱਤਾ ਗਿਆ। ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਣੀ, ਤਾਂ ਵੀ ਪਾਣੀ ਨਹੀਂ, ਪਾਣੀ ਤੋਂ ਬਿਸਰੀ ਨਹੀਂ। ਮੱਛੀ ਖਾਣ ਵਾਲਾ ਬਾਰ-ਬਾਰ ਪਾਣੀ ਪੀਂਦਾ ਹੈ। ਇੱਦਾਂ ਦਾ ਸੰਬੰਧ ਪਾਤਸ਼ਾਹ ਕਹਿੰਦੇ, ਇਹ ਉਦਾਹਰਨਾਂ ਦਿੰਦੇ ਨੇ, ਇੱਦਾਂ ਸੰਬੰਧ ਤੇਰਾ ਐ ਪ੍ਰਾਣੀ ਪਰਮੇਸ਼ਰ ਦੇ ਨਾਮ ਦੇ ਨਾਲ ਹੋਣਾ ਚਾਹੀਦਾ, ਪਰਮੇਸ਼ਰ ਦੇ ਨਾਮ ਦੇ ਨਾਲ। ਭਾਈ ਮਨੀ ਸਿੰਘ ਨੇ ਬੰਦ ਬੰਦ ਕੱਟ ਦਿੱਤਾ ਗਿਆ ਤੇ ਭਾਈ ਮਨੀ ਸਿੰਘ ਮੁਖ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹ ਰਹੇ ਨੇ, ਮੁਖ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹ ਰਹੇ ਨੇ। ਭਾਈ ਮਤੀ ਦਾਸ ਜੀ ਦਾ ਆਰੇ ਦੇ ਨਾਲ ਸਰੀਰ ਦੋ ਫਾੜ ਕਰ ਦਿੱਤਾ ਗਿਆ ਤੇ ਭਾਈ ਮਤੀ ਦਾਸ ਜੀ ਸ੍ਰੀ ਜਪਜੀ ਸਾਹਿਬ ਜੀ ਦੀ ਗੁਰਬਾਣੀ ਪੜ੍ਹ ਰਹੇ ਨੇ। ਪਰਮੇਸ਼ਰ ਦੇ ਸ਼ਬਦ ਦੇ ਨਾਲੋਂ, ਨਾਮ ਦੇ ਨਾਲੋਂ ਸੰਬੰਧ ਨਹੀਂ ਟੁੱਟਾ। ਸਰੀਰ ਭਾਵੇਂ ਦੋ ਫਾੜ ਹੋ ਗਏ ਨੇ, ਸਰੀਰ ਦੇ ਭਾਵੇਂ ਟੋਟੇ ਟੋਟੇ ਕਰ ਦਿੱਤੇ ਗਏ ਨੇ, ਪਰ ਸ਼ਬਦ ਦੇ ਨਾਲੋਂ, ਨਾਮ ਦੇ ਨਾਲੋਂ ਸੰਬੰਧ ਨਹੀਂ ਟੁੱਟਾ। ਸੰਬੰਧ ਸਾਧਕਾਂ ਨੇ ਜੋ ਗੁਰਬਾਣੀ ਦੇ ਅੰਦਰ ਫਰਮਾਨ ਕੀਤਾ ਨਾ, ਗੁਰੂ ਕਿਆ ਸਿੱਖਾਂ ਨੇ ਉਹ ਕਰਕੇ ਵੀ ਦਿਖਾਇਆ, ਗੁਰੂ ਦਾ ਹੁਕਮ ਮੰਨਣਾ ਕੀਤਾ ਹੈ। ਪਾਤਸ਼ਾਹ ਨੇ ਕਿਹਾ ਕਿ ਜਿਸ ਤਰ੍ਹਾਂ ਮੱਛੀ ਜਿਹੜੀ ਆ ਉਹਦਾ ਸੰਬੰਧ ਪਾਣੀ ਦੇ ਨਾਲੋਂ ਨਹੀਂ ਟੁੱਟਦਾ, ਗੁਰੂ ਕਿਆ ਸਿੱਖਾ ਤੇਰਾ ਵੀ ਇੱਦਾਂ ਨਾਮ ਦੇ ਸ਼ਬਦ ਦੇ ਨਾਲ ਸੰਬੰਧ ਹੋਣਾ ਚਾਹੀਦਾ, ਤੇ ਗੁਰੂ ਕਿਆ ਸਿੱਖਾਂ ਨੇ ਕਰਕੇ ਵੀ ਦਿਖਾ ਦਿੱਤਾ। ਬਾਣੀ ਦੇ ਨਾਲੋਂ, ਨਾਮ ਦੇ ਨਾਲੋਂ ਸੰਬੰਧ ਨਹੀਂ ਟੁੱਟਾ। ਕਹੋ ਨਾਨਕ ਹਰ ਭਜ ਮਨਾ। ਪਾਤਸ਼ਾਹ ਕਹਿੰਦੇ ਐ ਮਨ, ਇਸੇ ਤਰ੍ਹਾਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਭਜਨ ਕਰ। ਜਿਹ ਬਿਧ ਜਲ ਕੋ ਮੀਨ, ਜਿਸ ਤਰੀਕੇ ਦੇ ਨਾਲ, ਜਿਸ ਵਿਧੀ ਦੇ ਨਾਲ ਮਛਲੀ ਦਾ ਪਾਣੀ ਦੇ ਨਾਲ ਸੰਬੰਧ ਹੈ, ਇਸੇ ਤਰ੍ਹਾਂ ਤੇਰਾ ਨਾਮ ਦੇ ਨਾਲ ਹੋਣਾ ਚਾਹੀਦਾ। ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਹੇ ਉਦਾਸ। ਪਾਤਸ਼ਾਹ ਕਹਿੰਦੇ ਵਿਖਿਆਂ ਦੇ ਵਿੱਚ, ਵਿਸ਼ਿਆਂ ਦੇ ਵਿੱਚ ਕਾਹਦੇ ਤੋਂ ਰਚਿਆ ਹੋਇਆ? ਵਿਖਿਆਂ ਦੇ ਵਿੱਚ, ਵਿਸ਼ਿਆਂ ਵਿਕਾਰਾਂ ਦੇ ਵਿੱਚ ਤੂੰ ਰਚਿਆ ਹੋਇਆ ਆ। ਵਿਖਿਆਂ ਵਿਕਾਰਾਂ ਦੇ ਵਿੱਚ ਆਪਣੇ ਆਪ ਨੂੰ ਜੋੜਿਆ ਹੋਇਆ ਵਿਸ਼ਿਆਂ ਦੇ ਵਿੱਚ। ਐ ਮਨੁੱਖ ਨੇ ਕੀ ਕੀਤਾ? ਮਾਇਆ ਦੇ ਸੁੱਖਾਂ ਦੇ ਵਿੱਚ, ਵਿਸ਼ਿਆਂ ਦੇ ਵਿੱਚ, ਵਿਖਿਆਂ ਵਿਸ਼ਿਆਂ ਦੇ ਨਾਲ, ਵਿਸ਼ਿਆਂ ਦੇ ਨਾਲ ਤੂੰ ਇਤਨਾ ਮਸਤ ਰਹਿੰਦਾ ਹੈ। ਵਿਖਿਅਨ ਸਿਉ ਕਾਹੇ ਰਚਿਓ, ਉਹਦੇ ਨਾਲ ਰਚਿਆ ਰਹਿੰਦਾ, ਵਿਸ਼ਿਆਂ ਵਿਕਾਰਾਂ ਦੇ ਵਿੱਚ ਮਸਤ ਰਹਿੰਦਾ ਹੈ। ਨਿਮਖ ਨ ਹੋਏ ਉਦਾਸ, ਇੱਕ ਨਿਮਖ ਅੱਖ ਝਮਕਣ ਜਿੰਨਾ ਸਮਾਂ ਵੀ ਜਿਹੜਾ ਵਿਸ਼ਿਆਂ ਤੋਂ ਚਿੱਤ ਨਹੀਂ ਹਟਾਉਂਦਾ। ਵਿਸ਼ਿਆਂ ਵਿਕਾਰਾਂ ਦੇ ਵਿੱਚੋਂ ਨਿਮਖ ਨ ਹੋਏ ਉਦਾਸ, ਇੱਕ ਨਿਮਖ ਜਿੰਨਾ ਸਮਾਂ ਵੀ ਵਿਸ਼ਿਆਂ ਵਿਕਾਰਾਂ ਤੋਂ ਆਪਣਾ ਚਿੱਤ ਨਹੀਂ ਹਟਾਉਂਦਾ।
ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਤੇ ਪਾਤਸ਼ਾਹ ਫਰਮਾਨ ਕਰਦੇ ਨੇ, ਭਜ ਹਰ ਮਨਾ, ਐ ਮਨਾ ਪਰਮੇਸ਼ਰ ਦਾ ਭਜਨ ਕਰ। ਪਰਮੇਸ਼ਰ ਦਾ ਭਜਨ ਕਰਨ ਦੇ ਨਾਲ ਕੀ ਹੋਵੇਗਾ? ਪਰੈ ਨ ਜਮ ਕੀ ਫਾਸ, ਤੇ ਜਮਾਂ ਦੀ ਫਾਂਦੀ ਨਹੀਂ ਤੈਨੂੰ ਤੇਰੇ ਗਲ ਦੇ ਵਿੱਚ ਪਵੇਗੀ। ਪਰੈ ਨ ਜਮ ਕੀ ਫਾਸ, ਜਮਾਂ ਦੀ ਫੰਦੀ ਤੇਰੇ ਗਲ ਦੇ ਵਿੱਚ ਨਹੀਂ ਪਵੇਗੀ। ਜਮਾਂ ਦੀ ਫੰਦੀ ਜਿਹੜੀ ਹੈ, ਜਿਹੜੀ ਤੇਰੀ ਆਤਮਾ ਨੂੰ ਪੈਣੀ ਹੈ ਨਾ ਫੰਦੀ, ਆਤਮਾ ਨੂੰ ਫੰਦੀ ਪਾ ਕਰਕੇ ਫਿਰ ਲਿਜਾਇਆ ਜਾਣਾ ਆ, ਉਸ ਫੰਦੀ ਤੋਂ ਬਚ ਜਾਵੇਂਗਾ। ਪਾਤਸ਼ਾਹ ਕਹਿੰਦੇ, ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਮ ਜਪਣਾ ਕਰ, ਉਹਦੀ ਆਰਾਧਨਾ ਕਰ, ਪਰਮੇਸ਼ਰ ਦਾ ਭਜਨ ਕਰਿਆ ਕਰ। ਭਜਨ ਦੀ ਬਰਕਤ ਦੇ ਨਾਲ ਜਮਾਂ ਦੀ ਫਾਹੀ ਗਲ ਵਿੱਚ ਨਹੀਂ ਪੈਂਦੀ, ਜਮਾਂ ਦੀ ਫਾਹੀ ਤੋਂ ਬਚ ਜਾਵੇਂਗਾ। ਤਰ ਨਾਪੋ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਤਰਨਾਪੋ ਕਹਿੰਦੇ ਨੇ ਜਵਾਨੀ ਨੂੰ, ਜਵਾਨ। ਕਹਿੰਦੇ ਤਰਨਾਪੋ ਇਉ ਹੀ ਗਇਓ, ਤੇਰੀ ਜਵਾਨੀ ਜਿਹੜੀ ਸੀ ਨਾ ਉਹ ਇਦਾਂ ਹੀ ਚਲੀ ਗਈ ਹੈ। ਜਵਾਨੀ ਜਿਹੜੀ ਹੈ ਤੇਰੀ ਬੇਪਰਵਾਹੀ ਦੇ ਵਿੱਚ ਲੰਘ ਗਈ ਹੈ, ਲੰਘਾ ਲਈ ਹੈ ਤੂੰ। ਤੇ ਫਿਰ ਹੋਇਆ ਕੀ? ਲਿਓ ਜਰਾ ਤਨ ਜੀਤ, ਤੇ ਬੁਢੇਪੇ ਨੇ ਤੇਰੇ ਸਰੀਰ ਨੂੰ ਜਿੱਤ ਲਿਆ ਹੈ। ਜਵਾਨੀ ਤੇਰੀ ਇਉਂ ਹੀ ਲੰਘਾ ਲਈ ਤੂੰ ਬੇਪਰਵਾਹੀ ਦੇ ਵਿੱਚ। ਤੇ ਫਿਰ ਹੁਣ ਕੀ ਹੋਇਆ? ਲਿਓ ਜਰਾ ਤਨ ਜੀਤ, ਤੇ ਤੇਰੇ ਬੁਢੇਪੇ ਨੇ ਤੇਰੇ ਸਰੀਰ ਨੂੰ ਜਿੱਤ ਲਿਆ ਹੈ। ਹੁਣ ਪਹਿਲੀ ਜਵਾਨੀ ਵਾਲੀ ਗੱਲ ਤੇਰੀ ਰਹੀ ਨਾ, ਹੁਣ ਗੋਟੇ ਗਿੱਡੇ ਕੰਮ ਨਹੀਂ ਕਰਦੇ, ਸਰ ਸੰਗਤ ਵਿੱਚ ਆਉਣਾ ਮੁਸ਼ਕਲ ਹੋ ਗਿਆ, ਹੱਥਾਂ ਦੇ ਨਾਲ ਸੇਵਾ ਕਰਨੀ ਮੁਸ਼ਕਲ ਹੋ ਗਈ ਹੈ। ਹੁਣ ਰਸਨਾ ਜਿਹੜੀ ਆ ਉਹ ਵੀ ਥਥਲ ਥਥਲਾਉਂਦੀ ਹੈ, ਨਿਤਨੇਮ ਨਹੀਂ ਹੁੰਦਾ, ਅੱਖਾਂ ਤੋਂ ਦਿਖਦਾ ਨਹੀਂ ਹੈ, ਘਟ ਗਿਆ, ਕੰਨਾਂ ਤੋਂ ਸੁਣਦਾ ਨਹੀਂ ਹੈ। ਹੁਣ ਜਦੋਂ ਜਵਾਨੀ ਸੀ ਉਦੋਂ ਬੇਪਰਵਾਹੀ ਦੇ ਵਿੱਚ ਲੰਘਾ ਲਈ ਹੈ, ਤੇ ਫਿਰ ਹੁਣ ਬੁਢੇਪੇ ਨੇ ਜਿਹੜਾ ਆ ਉਹ ਸਰੀਰ ਨੂੰ ਜਿੱਤ ਲਿਆ ਹੈ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਪਾਤਸ਼ਾਹ ਫਰਮਾਨ ਕਰਦੇ ਨੇ, ਕਹੋ ਨਾਨਕ ਹਰ ਭਜ ਮਨਾ। ਕਹਿੰਦੇ ਐ ਮਨ ਪਰਮੇਸ਼ਰ ਦਾ ਭਜਨ ਕਰ, ਔਦ ਜਾਤ ਹੈ ਬੀਤ, ਉਮਰ ਤੇਰੀ ਲੰਘਦੀ ਜਾ ਰਹੀ ਹੈ, ਉਮਰ ਜਿਹੜੀ ਹੈ ਨਾ ਤੇਰੀ ਲੰਘਦੀ ਜਾ ਰਹੀ ਹੈ। ਕਹੋ ਨਾਨਕ ਭਜ ਹਰ ਮਨਾ ਔਦ, ਔਦ ਕਹਿੰਦੇ ਉਮਰ ਜਾਤ ਹੈ ਬੀਤ, ਜਾਂਦੀ ਬੀਤ ਬੀਤਦੀ ਜਾ ਰਹੀ ਹੈ।
ਤੇਰਾ ਜਵਾਨੀ ਤੇਰੀ ਬੇਪਰਵਾਹੀ ਦੇ ਵਿੱਚ ਲੰਘਾ ਲਈ ਹੈ ਤੂੰ, ਬੁਢੇਪੇ ਨੇ ਤੇਰੇ ਸਰੀਰ ਨੂੰ ਜਿੱਤ ਲਿਆ ਹੈ, ਤੇ ਹੁਣ ਹੀ ਪਰਮੇਸ਼ਰ ਦਾ ਭਜਨ ਕਰ ਲਾ। ਤੇਰੀ ਉਮਰ ਲੰਘਦੀ ਜਾ ਰਹੀ ਹੈ, ਤੇਰੀ ਉਮਰ ਬੀਤਦੀ ਜਾ ਰਹੀ ਹੈ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹਿੰਦੇ ਬਿਰਧ ਭਇਓ, ਬਿਰਧ ਬੁੱਢਾ ਹੋ ਗਿਆ ਨੇ, ਬੁੱਢਾ ਹੋ ਗਿਆ ਹੈ, ਪਰ ਤੈਨੂੰ ਅਜੇ ਵੀ ਸਮਝ ਨਹੀਂ ਆ ਰਹੀ। ਬਿਰਧ ਭਇਓ ਸੂਝੈ ਨਹੀਂ, ਅਜੇ ਵੀ ਸਮਝਦਾ ਨਹੀਂ ਹੈ। ਬੁੱਢਾ ਹੋ ਗਿਆ ਆ, ਉਮਰ ਲੰਘਾ ਲਈ ਹੈ, ਹੁਣ ਤੇ ਪਤਾ ਹੀ ਆ ਕੰਢੇ ਤੇ ਪਹੁੰਚ ਗਏ ਆ, ਮੌਤ ਦਾ ਤੇ ਕੋਈ ਪਤਾ ਨਹੀਂ, ਪਰ ਫਿਰ ਵੀ ਇਹ ਇੱਕ ਨਿਸ਼ਾਨੀਆਂ ਹੁੰਦੀਆਂ ਨੇ। ਹੁਣ ਕੇਸ ਜਿਹੜੇ ਆ ਉਹ ਚਿੱਟੇ ਹੋ ਰਹੇ ਨੇ, ਨਿਸ਼ਾਨੀ ਹੈ ਵੀ ਮੌਤ ਬਿਲਕੁਲ ਹੁਣ ਨੇੜੇ ਹੀ ਹੈ। ਨਿਸ਼ਾਨੀਆਂ ਹੁੰਦੀਆਂ ਨੇ, ਪਰ ਬੰਦਾ ਕਿੱਥੇ ਕਹਿੰਦਾ ਮੈਂ ਬੁੱਢਾ ਹੋ ਗਿਆ? ਬੰਦਾ ਮੰਨਦਾ ਕੋਈ? ਕਿਸੇ ਨੂੰ ਬਾਪੂ ਕਹਿ ਦੋ ਤੇ ਬੜਾ ਗੁੱਸਾ ਕਰ ਰਹਿੰਦਾ, ਕਹਿੰਦਾ ਮੈਂ ਬਾਪੂ ਹਾਂ, ਅਜੇ ਤੇ ਮੈਂ ਜਵਾਨ ਹੀ ਆ ਨਾ। ਹੁਣ ਕਈਆਂ ਨੇ ਦਾੜਾ ਕਾਲਾ ਕੀਤਾ ਹੁੰਦਾ, ਮੂੰਹ ਰੰਗੀ ਫਿਰਦੇ ਨੇ ਆਪਣੇ ਆਪ ਹੀ, ਵੀ ਕਦੇ ਬੁੱਢੇ ਨਾ ਦਸੀਏ ਕਿਸੇ ਨੂੰ। ਪਰ ਖਿਆਲ ਕਰਿਓ, ਮੌਤ ਨੇ ਤੇਰੀ ਕੀਤੀ ਹੋਈ ਕਾਲੀ ਦਾੜੀ ਜਿਹੜੀ ਆ ਉਹ ਨਹੀਂ ਦੇਖਣੀ ਵੀ ਇਹਨੇ ਤੇ ਦਾੜੀ ਅਜੇ ਕਾਲੀ ਕੀਤੀ ਹੈ ਤੇ ਜਵਾਨੀ ਹੈ ਤੇ ਮੈਂ ਇਹਨੂੰ ਨਾਲ ਲੈ ਕੇ ਜਾਵਾਂ, ਉਹਨੇ ਤੇ ਲੈ ਹੀ ਜਾਣਾ ਨਾ। ਮੌਤ ਤੇ ਅਟਲ ਸਚਾਈ ਹੈ ਨਾ। ਜੇ ਤੇ ਮੌਤ ਵੀ ਪਤਾ ਮੌਤ ਨਹੀਂ ਆਉਣੀ, ਦਾੜਾ ਤਾਂ ਕਾਲਾ ਕਰ ਲਓ, ਵੀ ਮੂੰਹ ਕਾਲਾ ਕਰੀ ਫਿਰਨਾ ਆਪੇ ਹੀ, ਇਹ ਲੋਕਾਂ ਨੂੰ ਭੁਲੇਖਾ ਪਾਉਣ ਵਾਸਤੇ ਵੀ ਮੈਂ ਤੇ ਅਜੇ ਜਵਾਨ ਹੀ ਆ। ਪਰ ਪਾਤਸ਼ਾਹ ਕਹਿੰਦੇ ਨਹੀਂ, ਮੌਤ ਅਟਲ ਸਚਾਈ ਹੈ, ਉਹ ਆ ਹੀ ਜਾਣੀ ਹੈ। ਮੌਤ ਅਟਲ ਸਚਾਈ ਹੈ। ਪਾਤਸ਼ਾਹ ਕਹਿੰਦੇ ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਬਿਰਧ ਹੋ ਗਿਆ, ਬੁੱਢਾ ਹੋ ਗਿਆ, ਅਜੇ ਵੀ ਸੁੱਝ ਸੋਝੀ ਨਹੀਂ ਪੈਂਦੀ, ਅਜੇ ਵੀ ਸਮਝਦਾ ਨਹੀਂ ਹੈ। ਕਾਲ ਪਹੁੰਚਿਓ ਆਨ, ਕਾਲ ਤੇ ਹੁਣ ਤੇਰੇ ਨੇੜੇ ਪਹੁੰਚ ਗਿਆ ਆ, ਆ ਗਿਆ ਆ, ਆ ਸਿਰ ਤੇ ਚੜ ਗਿਆ ਤੇਰੇ ਕਾਲ। ਕਾਲ ਪਹੁੰਚਿਓ ਆਨ, ਮੌਤ ਦਾ ਕਾਲ ਜਿਹੜਾ ਆ ਉਹ ਤੇਰੇ ਕੋਲ ਹੀ ਪਹੁੰਚ ਗਿਆ ਹੈ, ਮੌਤ ਦਾ ਕਾਲ ਜਿਹੜਾ ਹੈ। ਹੁਣ ਬਿਰਧ ਹੋ ਗਿਆ, ਅਜੇ ਵੀ ਸੋਝੀ ਕਰ, ਅਜੇ ਵੀ ਸਮਝਣਾ ਕਰ ਕਿ ਕਾਲ ਮੌਤ ਤੇਰੇ ਸਿਰ ਤੇ ਪਹੁੰਚੀ ਹੈ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਨਰ ਬਾਵਰੇ, ਇਹ ਝੱਲੇ ਮਨੁੱਖ, ਤੂੰ ਕਿਉਂ ਪ੍ਰਮਾਤਮਾ ਦਾ ਭਜਨ ਨਹੀਂ ਕਰਦਾ? ਕਹੋ ਨਾਨਕ, ਪਾਤਸ਼ਾਹ ਕਹਿੰਦੇ ਕਹੋ ਨਾਨਕ ਨਰ ਬਾਵਰੇ, ਐ ਨਰ ਪ੍ਰਾਣੀ ਬਾਵਰੇ ਝੱਲੇ ਮਨੁੱਖ, ਕਿਉਂ ਨਾ ਭਜੈ ਭਗਵਾਨ, ਕਿਉਂ ਨਹੀਂ ਪਰਮੇਸ਼ਰ ਦਾ ਭਜਨ ਕਰਦਾ? ਹੁਣ ਤੇ ਬੁੱਢਾ ਹੋ ਗਿਆ, ਬੁਢੇਪਾ ਆ ਗਿਆ ਆ, ਮੌਤ ਤੇਰੇ ਸਿਰ ਤੇ ਕੂਕਦੀ ਪਈ ਐ, ਤੇ ਤੂੰ ਅਜੇ ਵੀ ਪਰਮੇਸ਼ਰ ਦਾ ਭਜਨ ਕਿਉਂ ਨਹੀਂ ਕਰਦਾ?
ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ। ਧਨ ਮਾਇਆ ਨੂੰ ਕਹਿੰਦੇ ਨੇ ਧਨ ਦਾ ਅਰਥ, ਦਾਰਾ ਕਹਿੰਦੇ ਨੇ ਇਸਤਰੀ ਨੂੰ, ਸੰਪਤ ਸੰਪਤੀ ਬਣਾਈ ਹੋਈ, ਧਨ ਪਦਾਰਥ ਜਿਆਂ ਦਾਤ। ਪਾਤਸ਼ਾਹ ਕਹਿੰਦੇ ਧਨ ਦਾਰਾ ਸੰਪਤ ਸਗਲ, ਇਹ ਸਾਰੀ ਜਿਹੜੀ ਹੈ ਨਾ, ਸਾਰੀ ਜਿਹੜੀ ਹੈ ਤੇਰਾ ਧਨ, ਇਸਤਰੀ, ਸੰਪਤੀ, ਸਾਰੀ ਸੰਪਤੀ, ਸਾਰੀ ਜਿਆਦਾਤ, ਸਗਲ ਸਾਰੀ ਹੀ, ਜਿਨ ਆਪਣੀ ਕਰਮਾਨ, ਜਿਸ ਨੂੰ ਤੂੰ ਆਪਣੀ ਮਨ ਕਰਕੇ ਬੈਠਾ ਹੈ। ਬੰਦਾ ਆਪਣੇ ਮਨ ਕਰਕੇ ਬੈਠਾ ਨਾ ਸਾਰੇ ਧਨ ਪਦਾਰਥਾਂ ਨੂੰ, ਸਾਰੇ ਕੁਝ ਨੂੰ, ਜਿਹਨੇ ਆਪਣੀ ਕਰਮਾਨ। ਪਾਤਸ਼ਾਹ ਕਹਿੰਦੇ ਜਿਸ ਨੂੰ ਤੂੰ ਆਪਣੀ ਮੰਨੀ ਬੈਠਾ ਹੈ, ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਪਾਤਸ਼ਾਹ ਕਹਿੰਦੇ ਇਹਨਾਂ ਦੇ ਵਿੱਚੋਂ ਕੁਝ ਵੀ ਤੇਰਾ ਸੰਗੀ ਨਹੀਂ ਹੈ। ਨਾਨਕ ਸਾਚੀ ਜਾਨ, ਇਹ ਸੱਚੀ ਜਲ ਗੱਲ ਕਰਕੇ ਸਮਝ ਲੈ, ਇਹ ਗੱਲ ਸੱਚੀ ਸਮਝ ਕੇ ਇਹਨਾਂ ਸਾਰਿਆਂ ਵਿੱਚੋਂ ਕੋਈ ਇੱਕ ਵੀ ਤੇਰਾ ਸਾਥੀ ਨਹੀਂ ਹੈ। ਇਨ ਮੈਂ ਕਛ ਸੰਗੀ ਨਹੀਂ, ਇਹਨਾਂ ਦੇ ਵਿੱਚੋਂ ਕੋਈ ਵੀ ਤੇਰਾ ਸੰਗੀ ਨਹੀਂ ਹੈ। ਇਹ ਗੱਲ ਸੱਚੀ ਕਰਕੇ ਜਾਣ ਲਾ, ਨਾ ਤੇਰਾ ਧਨ ਹੀ ਹੈ, ਨਾ ਤੇਰੀ ਇਸਤਰੀ ਹੈ, ਨਾ ਤੇਰੀ ਸੰਪਤੀ ਹੈ, ਇਹ ਕੁਝ ਵੀ ਤੇਰੇ ਨਾਲ ਨਹੀਂ ਜਾਣਾ, ਕਿਸੇ ਨੇ ਵੀ ਤੇਰੇ ਸੰਗੀ ਸਾਥੀ ਨਹੀਂ ਬਣਨਾ ਇਹਨਾਂ ਦੇ ਵਿੱਚ। ਧਨ ਦਾਰਾ ਸੰਪਤ ਸਗਲ ਜਿਹਨੇ ਆਪਣੀ ਕਰਮਾਨ, ਜਿਨ੍ਹਾਂ ਤੋਂ ਤੂੰ ਆਪਣੀ ਮਨ ਕਰਕੇ ਬੈਠਾ ਨਾ, ਪਾਤਸ਼ਾਹ ਕਹਿੰਦੇ ਇਨ ਮੈਂ ਕਛ ਸੰਗੀ ਨਹੀਂ, ਇਹਨਾਂ ਦੇ ਵਿੱਚੋਂ ਕੁਝ ਵੀ ਤੇਰਾ ਸੰਗੀ ਨਹੀਂ ਹੈ। ਨਾਨਕ ਸਾਚੀ ਜਾਨ, ਇਹ ਗੱਲ ਸੱਚੀ ਕਰਕੇ ਮੰਨ ਲਾ, ਇਹਨਾਂ ਦੇ ਵਿੱਚੋਂ ਕੁਝ ਵੀ ਤੇਰਾ ਸੰਗੀ ਸਾਥੀ ਨਹੀਂ ਹੈ। ਇਹ ਸਾਰੇ ਸੰਬੰਧ ਕੇਵਲ ਸਰੀਰ ਦੇ ਨਾਲ ਹੀ ਨੇ, ਇੱਧਰ ਉੱਧਰ ਦੇ ਤੇਰੀ ਆਤਮਾ ਦੇ ਨਾਲ ਕਿਸੇ ਨੇ ਨਹੀਂ ਜਾਣਾ, ਉਹਦਾ ਸਹਾਈ ਕਿਸੇ ਨੇ ਨਹੀਂ ਹੋਣਾ। ਕੇਵਲ ਤਾਂ ਕੇਵਲ ਪਰਮੇਸ਼ਰ ਦਾ ਨਾਮ ਜਿਹੜਾ ਆ, ਉਸ ਨੇ ਤੇਰਾ ਸਹਾਈ ਹੋਣਾ। ਪਰਮੇਸ਼ਰ ਦੇ ਨਾਮ ਨੇ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਮ ਨੂੰ ਜਪ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਅਰਦਾਸ ਕਰਨੀ ਗੁਰੂ ਚਰਨਾਂ ਵਿੱਚ ਗੁਰਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ ਜੀ। ਇੱਥੇ ਪੰਜ ਸ਼ਲੋਕਾਂ ਦੀ ਸਮਾਪਤੀ ਹੋਈ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਅਗਲੇ ਸ਼ਲੋਕ ਕੱਲ੍ਹ ਨੂੰ ਆਪ ਜੀਆਂ ਦੇ ਨਾਲ ਸਾਂਝੇ ਕਰਨ ਦਾ ਯਤਨ ਕਰਾਂਗੇ। ਆਓ ਪੰਜਵਾਂ ਸ਼ਲੋਕ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ।
ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।